ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਭਰਥ ਵਿੱਚ ਭਾਰਤਮਾਲਾ ਪ੍ਰੋਜੈਕਟ ਦਾ ਵਿਰੋਧ ਕਰਨ ਵਾਲੇ ਸੱਤ ਕਿਸਾਨ ਆਗੂ ਪੁਲਿਸ ਦੇ ਅੰਨ੍ਹੇਵਾਹ ਲਾਠੀ ਚਾਰਜ 'ਚ ਜ਼ਖਮੀ ਹੋ ਗਏ। ਜ਼ਖਮੀਆਂ ਨੂੰ ਨੇੜੇ ਦੇ ਸਰਕਾਰੀ ਹਸਪਤਾਲ ਹਰਚੋਵਾਲ ਵਿਖੇ ਇਲਾਜ ਲਈ ਭਰਤੀ ਕਰਵਾਇਆ ਗਿਆ, ਜਿੱਥੇ ਡਾਕਟਰਾਂ ਵੱਲੋਂ ਜ਼ਖਮੀਆਂ ਦਾ ਇਲਾਜ ਕੀਤਾ ਜਾ ਰਿਹਾ ਏ। ਇਸ ਮੌਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸਕੱਤਰ ਸਰਵਣ ਸਿੰਘ ਪੰਧੇਰ ਨੇ ਲਾਠੀ ਚਾਰਜ ਦੀ ਨਿਖੇਧੀ ਕੀਤੀ ਅਤੇ ਅਗਲੇ ਸੰਘਰਸ਼ ਦੀ ਰੂਪਰੇਖਾ ਤਿਆਰ ਕਰਨ ਲਈ ਕਿਸਾਨਾਂ ਨੂੰ ਸੱਦਾ ਦਿੱਤਾ।
ਆਹ ਵੇਖੋ, ਤੁਹਾਡੇ ਸਾਹਮਣੇ ਕਾਫਲਾ ਆਉਣ ਡਿਆ, ਮਸ਼ੀਨਾਂ ਪੁਲਿਸ ਪ੍ਰਸ਼ਾਸਨ ਕੱਢਣ ਡਈ। ਆਹ ਵੇਖੋ, ਪੱਗਾਂ ਲਾਹਤੀਆਂ ਇਹਨਾਂ ਨੇ।
ਓ ਇੱਥੇ ਇੱਥੇ ਰੋਕ ਦਿਓ ਯਾਰ, ਸਾਰੇ ਸੜਕ ਤੇ ਚਲੇ ਜਾਓ ਇੱਥੇ। ਡਿਪਟੀ ਸਾਹਿਬ, ਗਲਤ ਕੀਤਾ ਜੇ ਅੱਜ ਤੁਸੀਂ। ਗਲਤ ਕੀਤਾ ਜੇ, ਤੁਹਾਡੇ ਤੇ ਆਉਣੀ ਜੇ ਹੁਣ।
ਇੰਨਾ
ਰੋਡ ਜਾਮ ਕਰੋ ਨਾਲੇ ਹੀ ਉਹ।
ਹਾਂਜੀ, ਹਾਂਜੀ। ਡਿਪਟੀ ਸਾਹਿਬ, ਲੱਥੀਆਂ ਪੱਗਾਂ ਦਾ ਮੁੱਲ ਲੈਣਾ ਅਸੀਂ। ਜਾਂ ਤੇ ਜਾਂ ਬਹਾਦਰੀ ਆ ਤੇ ਜਾਂ ਇੱਕ ਥਾਂ ਦੇ ਦੋ ਵੀ ਉੱਥੇ ਆਉਣ ਲੱਗੇ ਆ। ਤੇ ਜੇ ਤੁਹਾਡਾ ਪੈਰ ਨਹੀਂ ਪੈਣ ਦਿੱਤਾ ਤਾਂ ਸਾਨੂੰ ਜਾਂਦੇ।
ਰਾਤ ਆਉਂਦੇ ਚੋਰੀ, ਚੋਰ ਆਉਂਦੇ, ਚੋਰ। ਰਾਤ ਆਉਂਦੇ ਪੈਲੀ ਆਉਣ। ਇਹ ਚੋਰੀ ਦੀਆਂ ਖਰੀਦੀਆਂ ਸੀ। ਰਾਤ 2 ਵਜੇ ਪਿੰਡ ਦੱਖਿਆ ਆਣ ਕੇ।
ਭਾਈ ਨਾ ਉਧਰ। ਹਲੋ, ਹਲੋ। ਓ ਆਈ ਜਾ, ਆਈ ਜਾ ਮਗਰ। ਆ ਫੇਰ ਆ ਗਿਆ ਜੇ।
ਕਿਉਂ ਦੋ ਵਾਰੀ ਹੋ ਗਿਆ?
ਸਭ ਛੱਡ ਦਾਂਗੇ ਅਸੀਂ ਇਹਨੂੰ।
ਛੱਡ ਦੋ, ਗੱਲ ਕਰ ਲੈਣ ਦੋ।
ਉਹ ਗੱਲ ਤੇ ਕਰਾ ਦੋ।
ਤੂੰ ਧੱਕੇ ਕਿਉਂ ਮਾਰਦਾ? ਤੂੰ ਧੱਕੇ ਕਿਉਂ ਮਾਰਦਾ ਵਾ? ਹੈਂ? ਤੂੰ ਪੱਗਾਂ ਲਾਹੁਣ ਤੱਕ ਜਾਣ ਡਿਆ ਤੂੰ।
ਸ਼ਾਂਤੀ, ਸ਼ਾਂਤੀ ਮੇਰਾ ਵੀਰ, ਕੋਈ ਗੱਲ ਨਹੀਂ।
ਇਹ ਪੱਗਾਂ ਲਾਹੁਣ ਤੱਕ ਜਾਣ ਡਿਆ।
ਯਾਰ, ਨਹੀਂ ਲਾਹੁੰਦੇ, ਉਹ ਨਹੀਂ ਲਾਹੁੰਦੇ ਵੀਰ, ਨਹੀਂ ਚੰਗੀ ਤਰ੍ਹਾਂ ਵੇਖ, ਚੰਗੀ ਤਰ੍ਹਾਂ। ਨਹੀਂ ਲਾਹੁੰਦੇ।
ਆਹ ਪੱਗਾਂ ਲਾਹੀਆਂ।
ਆ ਜਾ, ਕੋਈ ਨਹੀਂ।
ਓ ਰੋਕੋ, ਰੋਕੋ।
ਸਾਰੇ ਇੱਧਰ ਆ ਜਾਓ ਯਾਰ। ਇੱਥੇ ਆ ਜਾਓ ਸਾਰੇ, ਇੱਧਰ ਆ ਜਾਓ, ਆਪਣੇ ਬੰਦੇ ਆ ਜਾਓ, ਕੋਈ ਨਹੀਂ। ਇਹਨੇ ਗੱਡੀ ਮੇਰੇ ਤੇ ਚੜ੍ਹਨ ਲੱਗਾ, ਗੱਡੀ ਕੱਲੀ ਕੱਲੀ ਵਿਖਾ। ਇਹਨੇ ਡਰਾਈਵਰ ਨੇ ਗੱਡੀ ਚੱਲ।
ਓ ਫੜ। ਆਈਡੀਆ ਮਿਲਦੀ, ਆਈਡੀਆ, ਆਈਡੀਆ। ਚੱਲ। ਟਾਇਰ ਗਾੜੀ ਰੋੜੇ ਪਾ ਦੋ।
ਪਿੱਛੇ, ਪਿੱਛੇ ਬਜਰੀ ਕਰੋ, ਬਜਰੀ, ਬਜਰੀ ਕਰੋ।
ਕੱਢ ਲਿਓ।
ਕੱਢ ਗਿਆ ਯਾਰ। ਆ ਝੰਡਾ ਫੜੀਂ, ਝੰਡਾ ਫੜੀਂ।
ਥੱਲੇ ਹੋ ਗੱਡੀ ਦੇ, ਥੱਲੇ ਹੋ ਓਏ।
ਮਾਰੋ ਸਾਨੂੰ ਯਾਰ,
ਆਪਣਾ ਵੀਡੀਓ ਮਾਰੋ, ਮਾਰੋ ਸਾਨੂੰ।
ਭਾਜੀ, ਤੂੰ ਦੋ ਦੀ ਕੋਈ ਗੱਲ ਨਹੀਂ ਆ।
ਨਹੀਂ ਕਰ ਲੰਗਾ ਫੜਦਾ।
ਇਹ ਥੋੜ੍ਹੀ ਗੱਲ ਆ ਕੋਈ ਵੀ ਤੁਸੀਂ ਧੱਕੇ ਨਾਲ ਪੈਲੀ ਵਾਹੀ ਜਾਂਦੇ ਹੋ।
ਇੱਥੇ ਰੁਕ ਜਾ, ਮੁੜ ਕੇ ਆਉਣੀ, ਇੱਥੇ ਮੁੜ ਕੇ ਆਉਣਾ ਇਹਨੇ, ਕੋਈ ਨਹੀਂ, ਰੁਕ ਜਾਓ।
ਪਹਿਲੇ ਬੰਨੇ ਹੋ, ਪਹਿਲੇ ਬੰਨੇ, ਅੱਧੇ ਬੰਨੇ। ਓ ਇੱਧਰ ਆ ਪਹਿਲੇ ਬੰਨੇ। ਇੱਧਰ ਆ ਪਹਿਲੇ ਬੰਨੇ।
ਮਸ਼ੀਨ ਨਹੀਂ ਜਾਣ ਦੇਣੀ, ਤੂੰ ਜਿੱਥੇ ਤੱਕ ਮਰਜ਼ੀ ਜ਼ੋਰ ਲਾ ਲਾ। ਥੋੜਾ ਤੈਨੂੰ ਦੱਸ ਦੇਣਾ, ਰੋਜ਼ ਇੱਥੇ ਚਲਾਉਣੀ ਆ।
ਖਲੋ ਜਾਓ।
ਖਲੋ ਜਾਓ ਸਹੀ, ਇੱਥੇ ਚਲਾਉਣੀ ਆ।
ਬੀਬੀ ਜੀ, ਖਲੋ ਜਾਓ। ਖਲੋ ਜਾਓ।
ਇੱਥੇ ਆਓ, ਇੱਥੇ। ਆਹ ਮੁਲਾਜ਼ਮ ਹੀ ਜ਼ਬਰਦਸਤੀ ਕਰਨ ਡੇ ਬੀਬੀ ਨਾਲ, ਵੇਖੋ। ਆਹ, ਨਹੀਂ ਹੱਥ ਲਾਉਂਦੇ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਭਾਈ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਜਿਹੜਾ ਅੱਜ ਤੜਕਸਾਰ ਲਗਭਗ 5 ਵਜੇ ਦੇ ਕਰੀਬ ਜੋ ਆ ਪੰਜਾਬ ਸਰਕਾਰ ਦਾ ਕੇਂਦਰ ਸਰਕਾਰ ਦੇ ਨਾਲ ਰਲ ਕੇ ਜਿਹੜਾ ਅੱਜ ਆ ਤੁਗਲਕੀ ਫਰਮਾਨਾਂ ਦੇ ਨਾਲ ਜਿਹੜਾ ਕਹਿਰ ਢਾਇਆ, ਉਹਦੇ ਵਿੱਚ ਆ ਸਾਡੇ ਯੋਧੇ ਜਿਹੜੇ ਆ, ਜਿਹੜੇ ਜ਼ਖਮੀ ਨੇ ਸਖਤ ਤਰੀਕੇ ਨਾਲ, ਬਹੁਤ ਜ਼ਿਆਦਾ ਸੱਟਾਂ ਨੇ। ਆ ਲੈ ਕੇ ਹੁਣ ਅਸੀਂ ਦਵਾਈ ਵਾਸਤੇ, ਦਵਾਈ ਦਾਰੂ ਦੇ ਲਈ ਲੈ ਕੇ ਤੁਰੇ ਆ। ਬਿਲਕੁਲ ਇਹ ਨੀਤੀ ਅੱਜ ਸਪਸ਼ਟ ਹੋ ਗਈ ਆ ਕਿ ਸੂਬਾ ਸਰਕਾਰ ਜਿਹੜੀ ਆ, ਉਹ ਕੇਂਦਰ ਸਰਕਾਰ ਦੀ ਵੱਡੀ ਭਾਈਵਾਲ ਆ, ਉਹਦੇ ਤੋਂ ਬਿਨਾਂ ਇਹਦਾ ਗੁਜ਼ਾਰਾ ਨਹੀਂ ਹੈਗਾ। ਔਰ ਜਿੰਨਾ ਤਸ਼ੱਦਦ ਪਿਛਲੇ ਦਿਨਾਂ 'ਚ ਜਾਂ ਅੱਜ ਜਿਹੜਾ ਆਇਆ, ਉਹ ਇੱਥੇ ਪੰਜਾਬ ਦੀ ਧਰਤੀ 'ਚ ਪੁੱਤਾਂ ਵਰਗੀਆਂ ਪਾਲੀਆਂ ਫਸਲਾਂ ਬਿਨਾਂ ਪੈਸੇ ਦੇਣ ਤੋਂ ਕਬਜ਼ਾ ਕਰਨ ਦੀ ਨੀਤੀ ਨਾਲ ਜਦੋਂ ਆਏ ਨੇ, ਤੇ ਆ ਐਡਾ ਵੱਡਾ ਕਹਿਰ ਜਿਹੜਾ ਇੱਥੇ ਢਾਇਆ। ਬੱਚੀਆਂ, ਬੀਬੀਆਂ, ਬੱਚੇ ਤੇ ਸਾਡੇ ਵਲੰਟੀਅਰ ਸਾਹਿਬਾਨ ਸਾਰੇ ਲਗਭਗ ਵੱਡੀ ਪੱਧਰ ਦੇ ਵਿੱਚ ਜਿਹੜੇ ਨੇ ਉਹ ਜ਼ਖਮੀ ਨੇ ਤੇ ਬਹੁਤ ਜ਼ਿਆਦਾ ਅੱਤ ਦਰਜੇ ਦੀ ਜਿਹੜੀ ਕੁੱਟ ਮਾਰ ਆ ਜਿਹੜੀ ਉਹ ਅੱਜ ਇੱਥੇ ਪਿੰਡ ਭਰਥ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਕੀਤੀ ਗਈ ਆ।
ਆਹ ਵੇਖੋ। ਆਹ ਵੇਖੋ ਧੱਕਾ ਸ਼ਾਹੀ। ਇੱਥੇ ਖਲੋ, ਇੱਥੇ, ਇੱਥੇ, ਇੱਥੇ। ਇੱਥੇ। ਚੜ੍ਹ, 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 ਚੜ੍ਹ ਜਾ। ਮੁਰਦਾਬਾਦ, ਮੁਰਦਾਬਾਦ।
ਜ਼ਿੰਮੇਵਾਰ ਡਿਪਟੀ ਹਰਕ੍ਰਿਸ਼ਨ, ਸ਼੍ਰੀ ਹਰਕ੍ਰਿਸ਼ਨ। ਆਹ ਵੇਖੋ, ਆਹ ਵੇਖੋ, ਬਿਹਾਰ ਪੰਜਾਬ ਪੁਲਿਸ ਬਣੀ ਹੈ ਤੇ ਬਿਹਾਰ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਆਹ ਦੇਖੋ, ਪ੍ਰਸ਼ਾਸਨ ਨੇ ਕੀ ਹਾਲਾਤ ਕੀਤੇ ਨੇ, ਧੱਕੇ ਨਾਲ ਕਣਕ ਖਰਾਬ ਕੀਤੀ ਪ੍ਰਸ਼ਾਸਨ ਨੇ, ਆਣ ਕੇ ਲੋਕਾਂ ਦੇ ਸੱਟਾਂ ਲਾਈਆਂ ਇੱਥੇ। ਉਹਨਾਂ ਨੂੰ ਹਸਪਤਾਲ ਲੈ ਕੇ ਆਏ ਨੇ ਪ੍ਰਧਾਨ ਜੀ ਹੋਣਾਂ ਨੂੰ। ਕਿਹੜੇ ਪਿੰਡ ਕਬਜ਼ਾ ਲੈ ਰਹੇ? ਪਰ ਆਹ ਵੇਖੋ ਜੀ, ਪੱਗਾਂ ਵੀ ਲਾਹੀਆਂ ਹੋਈਆਂ ਨੇ, ਸੱਟਾਂ ਵੀ ਬਹੁਤ ਲਾਈਆਂ ਹੋਈਆਂ ਨੇ, ਬੰਦੇ ਤੁਰਨ ਜੋਗੇ ਨਹੀਂ ਆ।
ਲਾਗੇ ਕਰੋ ਸਟ੍ਰੈਚਰ।
ਆ ਬਾਪੂ ਜੀ ਦੀ ਵੀ ਸੱਟ ਲੱਗੀ ਹੋਈ ਹੈ, ਸਿਰ ਪਾੜਿਆ ਹੋਇਆ।
ਰੱਖ ਲੈ ਮਾੜਾ ਜਿਹਾ ਆਸਰਾ ਕਰ।